ਤਹਿਲਕਾ ਮਚ ਗਿਆ ਤੇ ਦੁਨੀਆ ਹੈਰਾਨ ਹੋ ਗਈ ਹੈ। ਸੰਸਦ ਨੂੰ, ਪਾਰਲੀਮੈਂਟ ਨੂੰ ਅੱਗ ਲਾ ਕੇ ਫੂਕ ਦਿੱਤਾ ਗਿਆ, ਸੁਪਰੀਮ ਕੋਰਟ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਜੇਲ੍ਹਾਂ ਤੋੜ ਦਿੱਤੀਆਂ ਗਈਆਂ ਨੇ। ਲਗਭਗ ਤੇਰਾਂ ਹਜ਼ਾਰ ਕੈਦੀ ਜੇਲ੍ਹਾਂ ਚੋਂ ਬਾਹਰ ਕੱਢ ਦਿੱਤਾ ਗਿਆ। ਪੰਜ ਸੌ ਸੱਠ ਉਹ ਹਵਾਲਾਤੀ ਜਿਹੜੇ ਪੁਲਿਸ ਨੇ ਫੜੇ ਸੀ, ਉਹ ਪੁਲਿਸ ਤੋਂ ਖੋਹ ਕੇ ਛਡਾ ਦਿੱਤੇ ਗਏ ਨੇ ਔਰ ਸਾਰੇ ਮੰਤਰੀਆਂ ਨੂੰ ਰੱਜ ਕੇ ਕੁਟਾਪਾ ਕੀਤਾ ਗਿਆ। ਜਿਹੜਾ ਪ੍ਰਧਾਨ ਮੰਤਰੀ ਹੈ, ਉਹ ਵੀ ਅਸਤੀਫਾ ਦੇ ਗਿਆ, ਰਾਸ਼ਟਰਪਤੀ ਵੀ ਅਸਤੀਫਾ ਦੇ ਗਿਆ। ਸਿੱਖਿਆ ਮੰਤਰੀ ਗਗਨ ਥਾਪਾ, ਉਹਨੂੰ ਨੰਗਾ ਕਰਕੇ ਲੋਕਾਂ ਨੇ ਕੁੱਟਿਆ ਤੇ ਭਜਾਇਆ ਔਰ ਪ੍ਰਧਾਨ ਮੰਤਰੀ ਨੂੰ ਹੈਲੀਕਾਪਟਰ ਦੇ ਨਾਲ ਉਹਦੇ ਬੰਗਲੇ ਚੋਂ ਕੱਢ ਕੇ, ਲੋਕਾਂ ਤੋਂ ਬਚਾ ਕੇ ਫੌਜ ਲੈ ਕੇ ਗਈ ਹੈ। ਇਹ ਲੋਕ ਤਾਕਤ ਦਾ ਜਲਵਾ ਪੂਰੀ ਦੁਨੀਆ ਦੇਖ ਰਹੀ ਹੈ। ਮੰਜ਼ਰ ਨੇਪਾਲ ਦਾ ਹੈ। ਨੇਪਾਲ ਭਾਰਤ ਦਾ ਗਵਾਂਢੀ ਦੇਸ਼ ਹੈ। ਨੇਪਾਲ ਦੇ ਵਿੱਚ ਪਿਛਲੇ ਸਤਾਰਾਂ ਸਾਲਾਂ ਦੇ ਵਿੱਚ ਚੌਦਾਂ ਸਰਕਾਰਾਂ ਬਦਲੀਆਂ ਨੇ, ਕੋਈ ਵੀ ਸਰਕਾਰ ਡੇਢ ਸਾਲ ਤੋਂ ਵੱਧ ਨਹੀਂ ਚੱਲ ਸਕੀ ਔਰ ਅੱਜ ਨੇਪਾਲ ਦੇ ਵਿੱਚ ਜੋ ਹੋ ਰਿਹਾ ਹੈ, ਪੂਰੀ ਦੁਨੀਆ ਵੇਖ ਰਹੀ ਹੈ। ਨੇਪਾਲ ਦੇ ਵਿੱਚ ਲੋਕ ਤਾਕਤ ਦਾ, ਨੌਜਵਾਨਾਂ ਦੀ ਸ਼ਕਤੀ ਦਾ ਹੜ੍ਹ ਐਸਾ ਵਗਿਆ ਕਿ ਸਰਕਾਰਾਂ ਕੱਖਾਂ ਵਾਂਗ ਉੱਡ ਗਈਆਂ ਨੇ। ਪੁਲਿਸ ਫੌਜ ਦੀਆਂ ਬੰਦੂਕਾਂ, ਗੋਲੀਆਂ ਤੇ ਲਾਠੀਆਂ ਉਹ ਸੁੰਨ ਹੋ ਗਈਆਂ ਨੇ, ਬੰਦ ਹੋ ਗਈਆਂ ਨੇ ਔਰ ਲੋਕ ਤਾਕਤ, ਜਿਹੜੀ ਕਿਸੇ ਵੀ ਦੇਸ਼ ਦੀ ਅਸਲੀ ਤਾਕਤ ਹੁੰਦੀ ਹੈ, ਉਹ ਸੜਕਾਂ ਦੇ ਉੱਪਰ ਲਗਾਤਾਰ ਆਪਣੀ ਚਲਾਉਂਦੀ ਨਜ਼ਰ ਆ ਰਹੀ ਹੈ। ਅੱਜ ਤੱਕ ਇਹ ਸੁਣਦੇ ਹੁੰਦੇ ਸੀ ਕਿ ਲੋਕ ਤਾਕਤ ਬਹੁਤ ਵੱਡੀ ਤਾਕਤ ਹੁੰਦੀ ਹੈ। ਅੱਜ ਤੱਕ ਇਹ ਸੁਣਦੇ ਹੁੰਦੇ ਸੀ ਕਿ ਯੂਥ ਦੀ, ਜਵਾਨੀ ਦੀ ਤਾਕਤ ਬਹੁਤ ਵੱਡੀ ਤਾਕਤ ਹੁੰਦੀ ਹੈ ਤੇ ਅੱਜ ਨੇਪਾਲ ਦੀਆਂ ਸੜਕਾਂ ਦੇ ਉੱਪਰ ਇਹ ਸਭ ਜਲਵਾ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ। ਕਾਫੀ ਸਾਰੀਆਂ ਵੀਡੀਓ ਨੇਪਾਲ ਚੋਂ ਵਾਇਰਲ ਹੋ ਰਹੀਆਂ ਨੇ। ਇੱਕ ਵੀਡੀਓ ਵਾਇਰਲ ਹੋਈ ਕਿ ਕਿਸ ਤਰੀਕੇ ਦੇ ਨਾਲ ਮੰਤਰੀ ਨੂੰ ਭਜਾ ਭਜਾ ਕੇ, ਜਿਹੜਾ ਕੇਂਦਰੀ ਮੰਤਰੀ ਹੈ, ਸਿੱਖਿਆ ਮੰਤਰੀ, ਉਹਨੂੰ ਲੋਕ ਦਬਲ ਰਹੇ ਨੇ। ਵੇਖਿਆ ਕਿ ਰਾਸ਼ਟਰਪਤੀ ਭਵਨ ਨੂੰ ਲੋਕਾਂ ਨੇ ਅੱਗ ਲਾ ਦਿੱਤੀ, ਸੰਸਦ ਨੂੰ ਸਾੜ ਦਿੱਤਾ, ਸਾਰੀ ਸਰਕਾਰ ਲੋਕਾਂ ਨੇ ਖੇਰੂ ਖੇਰੂ ਕਰ ਦਿੱਤੀ। ਮਸਲਾ ਕੀ ਬਣਿਆ? ਦੇਖੋ ਜੀ, ਇਹ ਪੂਰਾ ਮਾਮਲਾ ਤਤਕਾਲੀ ਘਟਨਾ ਤਾਂ ਹੋਰ ਹੈ, ਪਰ ਇਹਦੇ ਪਿੱਛੇ ਜਿਹੜੇ ਅਸਲ ਕਾਰਨ ਨੇ ਉਹ ਹੋਰ ਨੇ। ਤਤਕਾਲੀ ਘਟਨਾ ਤਾਂ ਇਹ ਬਣੀ ਕਿ ਨੇਪਾਲ ਦੀ ਸਰਕਾਰ ਨੇ ਜਿਹੜਾ ਸੋਸ਼ਲ ਮੀਡੀਆ ਸੀਗਾ ਉਹਦੇ ਤੇ ਪਾਬੰਦੀ ਲਾਈ। ਲੋਕਾਂ ਨੂੰ ਇਹ ਲੱਗਾ ਕਿ ਸਾਡਾ ਜਿਹੜਾ ਬੋਲਣ ਦਾ ਅਧਿਕਾਰ ਸੀ ਉਹ ਖੋਹਿਆ ਜਾ ਰਿਹਾ ਹੈ।
ਲੋਕਾਂ ਨੂੰ ਇੰਜ ਲੱਗਾ ਕਿ ਸਾਡੀ ਜਿਹੜੀ ਰਾਈਟ ਟੂ ਸਪੀਚ ਸੀ ਉਹ ਖੋਹਿਆ ਜਾ ਰਿਹਾ ਤੇ ਲੋਕਤੰਤਰ ਦਾ ਘਾਣ ਹੋ ਰਿਹਾ। ਪਰ ਇਹਦੇ ਪਿੱਛੇ, ਤਤਕਾਲੀ ਕਾਰਨ ਦੇ ਪਿੱਛੇ ਅਸਲੀ ਕਾਰਨ ਜਿਹੜੇ ਨੇ ਉਹ ਹੋਰ ਨੇ। ਤੇ ਅਸਲੀ ਕਾਰਨ ਕੀ ਨੇ? ਅਸਲੀ ਕਾਰਨ ਇਹ ਨੇ, ਉੱਥੇ ਸਦੀਆਂ ਤੋਂ ਬੇਰੁਜ਼ਗਾਰੀ ਹੈ, ਗਰੀਬੀ ਹੈ, ਅਤਿਆਚਾਰ ਹੈ। ਵੱਖ-ਵੱਖ ਪਾਰਟੀਆਂ ਆਈਆਂ, ਰਾਜ ਕਰਕੇ ਤੁਰ ਗਈਆਂ। ਪਹਿਲਾਂ ਰਾਜੇ ਗਿਆਨ ਇੰਦਰ ਦਾ ਸ਼ਾਸਨ ਰਿਹਾ, ਉਦੋਂ ਵੀ ਲੋਕਾਂ ਦਾ ਕੁਝ ਨਹੀਂ ਬਣਿਆ। ਤੇ ਅਸਲ ਕਾਰਨ ਇਹ ਆ ਕਿ ਹੁਣ ਯੂਥ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਸਰਕਾਰ ਉੱਥੋਂ ਦੀ ਸਾਮਰਾਜੀ ਨੀਤੀਆਂ ਜਿਹੜੀਆਂ ਅਮਰੀਕਾ ਜਿਨ੍ਹਾਂ ਦੀ ਅਗਵਾਈ ਕਰ ਰਿਹਾ ਹੈ, ਉਹ ਸਾਮਰਾਜੀ ਨੀਤੀਆਂ ਦੇ ਤਹਿਤ ਉੱਥੋਂ ਦੀ ਸਰਕਾਰ ਕੰਮ ਕਰ ਰਹੀ ਹੈ। ਲੋਕ ਉੱਥੇ ਇਹ ਨਾਅਰੇਬਾਜ਼ੀ ਵੀ ਕਰਦੇ ਨਜ਼ਰ ਆਏ ਸੜਕਾਂ ਦੇ ਉੱਪਰ ਕਿ ਅਮਰੀਕਾ ਦੇ ਦਲਾਲ ਮੁਰਦਾਬਾਦ। ਇਹ ਨਾਅਰੇ ਉੱਥੇ ਨੇਪਾਲ ਦੀਆਂ ਸੜਕਾਂ ਦੇ ਉੱਪਰ ਸੁਣੇ ਗਏ ਨੇ। ਔਰ ਜਦੋਂ ਦੇਸ਼ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਬੇਰੁਜ਼ਗਾਰੀ, ਬੇਕਾਰੀ, ਕਰਜ਼ੇ, ਮਹਿੰਗਾਈ ਹੋ ਜਾਵੇ ਤੇ ਜਦੋਂ ਨੇਪਾਲ ਦੇ ਵਿੱਚ ਦੇਸ਼ ਦਾ ਵੱਡੀ ਗਿਣਤੀ ਧਨ ਦੌਲਤ ਤੇ ਜਾਇਦਾਦ ਕੁਝ ਮੁੱਠੀ ਭਰ ਵੱਡੇ ਪੂੰਜੀਪਤੀਆਂ ਤੇ ਕਾਰਪੋਰੇਟਾਂ ਦੇ ਹੱਥਾਂ 'ਚ ਇਕੱਠੀ ਹੋ ਜਾਵੇ, ਤਾਂ ਉਦੋਂ ਫਿਰ ਇੱਕ ਨਾ ਇੱਕ ਦਿਨ ਆਹ ਸੀਨ ਬਣਨੇ ਹੁੰਦੇ ਨੇ। ਦੇਖੋ, ਕੋਈ ਵੀ ਚੀਜ਼ ਹੈ ਉਹ ਬੈਲੈਂਸ ਤੇ ਖੜਦੀ ਹੈ। ਮੈਂ ਤੁਹਾਨੂੰ ਇੱਕ ਐਕਸਪੈਰੀਮੈਂਟ ਕਰਾਉਣਾ। ਮੰਨ ਲਓ ਆ ਮੇਰਾ ਫੋਨ ਹੈ, ਇਹਨੂੰ ਮੈਂ ਦੋ ਉਂਗਲਾਂ ਤੇ ਵਿਚਾਲੇ ਰੱਖਿਆ, ਅੱਧਾ ਇੱਧਰ ਤੇ ਅੱਧਾ ਇੱਧਰ, ਇੱਕੋ ਜਿੰਨਾ ਦੋਵਾਂ ਪਾਸੇ, ਤਾਂ ਇਹ ਟਿਕਿਆ ਹੋਇਆ। ਪਰ ਜੇ ਮੈਂ ਇਹਨੂੰ ਇੱਕ ਪਾਸੇ ਆ ਜ਼ਿਆਦਾ ਤੇ ਇੱਕ ਪਾਸੇ ਥੋੜਾ ਕਰ ਦਿਆਂ ਤਾਂ ਕੀ ਹੋਏਗਾ? ਬੈਲੈਂਸ ਵਿਗੜ ਗਿਆ, ਹੁਣ ਇਹ ਡਿੱਗੇਗਾ, ਹੁਣ ਇਹ ਡਿੱਗੇਗਾ। ਇਸੇ ਤਰ੍ਹਾਂ ਜਦੋਂ ਜਿਹੜੇ ਵੀ ਦੇਸ਼ ਦੇ ਸਮਾਜ ਦਾ ਬੈਲੈਂਸ ਵਿਗੜ ਜਾਏ, ਖਾਸ ਕਰ ਆਰਥਿਕ ਵੰਡ ਗਲਤ ਹੋ ਜਾਏ, ਜ਼ਿਆਦਾ ਚੀਜ਼ਾਂ ਕੁਝ ਮੁੱਠੀ ਭਰ ਵੱਡੇ ਅਮੀਰ ਲੋਕਾਂ ਦੇ ਹੱਥਾਂ 'ਚ ਇਕੱਠੀਆਂ ਹੋ ਜਾਣ, ਤਾਂ ਉਦੋਂ ਫਿਰ ਇੱਕ ਦਿਨ ਜਿਹੜਾ ਉਹ ਬੈਲੈਂਸ ਵਿਗੜਨਾ ਹੁੰਦਾ ਤੇ ਫਿਰ ਉਸ ਚੀਜ਼ ਨੇ ਢਹਿ ਢੇਰੀ ਹੋਣਾ ਹੁੰਦਾ। ਅੱਜ ਨੇਪਾਲ ਦੇ ਵਿੱਚ ਇਹੀ ਕੁਝ ਵੇਖਣ ਨੂੰ ਮਿਲ ਰਿਹਾ ਹੈ। ਅੱਜ ਨੇਪਾਲ ਸੜ ਰਿਹਾ ਹੈ, ਨੇਪਾਲ ਦੇ ਵਿੱਚ ਜਨ ਸੈਲਾਬ ਆਇਆ ਹੋਇਆ ਤੇ ਜਿਹੜੀਆਂ ਵੱਖ-ਵੱਖ ਦੇਸ਼ਾਂ ਦੀਆਂ ਸਾਮਰਾਜੀ ਤਾਕਤਾਂ ਨੇ ਉਹ ਆਪੋ ਆਪਣਾ ਦਾਅ ਲਾਉਣ ਨੂੰ ਫਿਰਦੀਆਂ ਨੇ। ਅਮਰੀਕਾ ਆਪਣੀ ਕਠਪੁਤਲੀ ਸਰਕਾਰ ਬਣਾਉਣ ਦੀ ਕੋਸ਼ਿਸ਼ 'ਚ ਹੈ, ਕੁਝ ਦੂਜੀਆਂ ਸਾਮਰਾਜੀ ਤਾਕਤਾਂ ਨੇ ਉਹ ਆਪਣੀ ਕਠਪੁਤਲੀ ਸਰਕਾਰ ਬਣਾਉਣਾ ਚਾਹੁੰਦੀਆਂ ਨੇ। ਕਿਉਂ? ਕਿਉਂਕਿ ਦੁਨੀਆ ਦੇ ਹਰ ਬਾਜ਼ਾਰ ਦੇ ਉੱਪਰ ਵੱਖ-ਵੱਖ ਦੇਸ਼ਾਂ ਦੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦੇ ਨੇ ਤਾਂ ਕਿ ਉਹਨਾਂ ਦੀਆਂ ਬਣਾਈਆਂ ਚੀਜ਼ਾਂ ਹੀ ਉੱਥੇ ਵਿਕਣ। ਇਸੇ ਕਰਕੇ ਨੇਪਾਲ ਦੇ ਪੂਰੇ ਬਾਜ਼ਾਰ ਦੇ ਉੱਪਰ ਅਮਰੀਕਾ ਆਪਣੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦਾ ਹੈ। ਇਸ ਕਰਕੇ ਉਹ ਆਪਣੀ ਕਠਪੁਤਲੀ, ਆਪਣੀ ਗੁਲਾਮ ਸਰਕਾਰ ਨੇਪਾਲ 'ਚ ਬਣਾਉਣੀ ਚਾਹੁੰਦਾ ਹੈ ਤੇ ਜਿਹੜੀਆਂ ਰਸ਼ੀਆ ਦੀਆਂ, ਚਾਈਨਾ ਦੀਆਂ, ਜਾਪਾਨ ਦੀਆਂ ਜਾਂ ਹੋਰ ਜਿਹੜੇ ਸਾਮਰਾਜੀ ਤਾਕਤਾਂ ਨੇ, ਉਹ ਵੀ ਉੱਥੇ ਆਪੋ ਆਪਣੇ ਤਰੀਕੇ ਨਾਲ ਸਰਕਾਰ ਬਣਾਉਣੀ ਚਾਹੁੰਦੀਆਂ। ਭਾਰਤ ਦੇ ਪ੍ਰਧਾਨ ਮੰਤਰੀ ਨੇ ਇਹਦੇ ਉੱਪਰ ਆਪਣੀ ਗੱਲ ਰੱਖੀ ਹੈ ਤੇ ਭਾਰਤ ਇਹਦੇ ਤੇ ਆਪਣੀ ਨੀਤੀ ਨਾਲ ਸੋਚ ਰਿਹਾ, ਵੇਖ ਰਿਹਾ। ਹੁਣ ਹੋਣਾ ਕੀ ਚਾਹੀਦਾ? ਪਹਿਲੇ ਨੰਬਰ ਤੇ ਜਿੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਧਨ ਦੀ, ਜਾਇਦਾਦ ਦੀ ਕਾਣੀ ਵੰਡ ਹੈ, ਉਹ ਖਤਮ ਹੋਣੀ ਚਾਹੀਦੀ ਹੈ। ਬੇਰੁਜ਼ਗਾਰੀ ਖਤਮ ਹੋਣੀ ਚਾਹੀਦੀ ਹੈ, ਲਾਚਾਰੀ ਬੇਕਾਰੀ ਖਤਮ ਹੋਣੀ ਚਾਹੀਦੀ ਹੈ, ਮਹਿੰਗਾਈ ਖਤਮ ਹੋਣੀ ਚਾਹੀਦੀ ਹੈ ਔਰ ਜਿਹੜੀ ਲੋਕਾਂ ਦੀ ਅਭਿਵਿਅਕਤੀ ਦੀ ਆਜ਼ਾਦੀ ਹੈ, ਬੋਲਣ ਦੀ, ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੈ, ਉਹ ਲੋਕਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। ਫਿਰ ਹੀ ਇਹ ਸਾਰੀਆਂ ਚੀਜ਼ਾਂ ਦਾ ਹੱਲ ਹੋ ਸਕਦਾ ਹੈ, ਨਹੀਂ ਤਾਂ ਹੌਲੀ ਹੌਲੀ ਲਗਭਗ ਦੁਨੀਆ ਦੇ ਹਰ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਜਨ ਸੈਲਾਬ ਦਿਖਣਗੇ। ਜਿਵੇਂ ਸਾਰੇ ਦੇਸ਼ਾਂ ਦੀਆਂ ਜਦੋਂ ਰਿਪੋਰਟਾਂ ਆਪਾਂ ਪੜ੍ਹਦੇ ਹਾਂ ਤਾਂ ਲਗਭਗ ਹਰ ਦੇਸ਼ ਦੇ ਵਿੱਚ ਜਿਹੜਾ ਧਨ, ਦੌਲਤ, ਜਾਇਦਾਦ ਹੈ, ਉਹ ਕੁਝ ਕੁ ਪੂੰਜੀਪਤੀਆਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਹੈ। ਤਾਂ ਫਿਰ ਬਾਕੀਆਂ ਨੇ ਰੌਲਾ ਪਾਉਣਾ ਹੈ, ਬਾਕੀਆਂ ਨੇ ਫਿਰ ਬੋਲਣਾ ਹੀ ਬੋਲਣਾ ਹੈ। ਤਾਂ ਕਦੋਂ ਕੁ ਤੱਕ ਹਾਸ਼ੀਏ ਤੇ ਧੱਕੇ ਹੋਏ ਲੋਕ ਚੁੱਪ ਕਰਕੇ ਵੇਖਦੇ ਰਹਿਣਗੇ, ਖਾਸ ਕਰ ਜਦੋਂ ਲੋਕਾਂ ਦੇ ਵਿਚਾਰ ਪ੍ਰਗਟਾਉਣ ਤੇ ਬੋਲਣ ਦੀ ਆਜ਼ਾਦੀ ਤੇ ਵੀ ਹਮਲਾ ਹੋ ਜਾਏ? ਨੇਪਾਲ ਦੇ ਵਿੱਚ ਅੱਜ ਜੋ ਹੋ ਰਿਹਾ ਹੈ, ਭਾਵੇਂ ਉਹਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਸਾੜ ਫੂਕ ਜਿਹੜੀ ਹੋ ਰਹੀ ਆ ਉਹ ਨਹੀਂ ਕੀਤੀ ਜਾਣੀ ਚਾਹੀਦੀ, ਕਤਲੋ ਗਾਰਤ ਨਹੀਂ ਮਚਾਈ ਜਾਣੀ ਚਾਹੀਦੀ, ਪਰ ਫਿਰ ਵੀ ਜਦੋਂ ਜਨ ਸੈਲਾਬ ਉੱਠਦੇ ਨੇ ਤਾਂ ਦੁਨੀਆ ਦਾ ਇਤਿਹਾਸ ਗਵਾਹ ਕਿ ਫਿਰ ਆਪ ਮੁਹਾਰੇ ਇਹ ਸਭ ਕੁਝ ਹੁੰਦਾ ਹੈ ਜੋ ਨੇਪਾਲ 'ਚ ਹੋ ਰਿਹਾ ਹੈ। ਹਕੂਮਤ ਜਦੋਂ ਆਪਣੇ ਰੌਂ 'ਚ ਹੁੰਦੀ ਹੈ ਤਾਂ ਫਿਰ ਉਹ ਨਾ ਲੋਕਾਂ ਨੂੰ ਵੇਖਦੀ ਹੈ, ਨਾ ਲੋਕਾਂ ਦੇ ਹੱਕ ਹਕੂਕ ਅਧਿਕਾਰ ਵੇਖਦੀ ਹੈ, ਉਹ ਫਿਰ ਆਪਣੇ ਗੁਮਾਨ 'ਚ ਕੰਮ ਕਰਦੀ ਹੈ। ਤੇ ਫਿਰ ਜਦੋਂ ਕਦੇ ਲੋਕਾਂ ਦੀ ਚੱਲਦੀ ਹੈ, ਫਿਰ ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਲੋਕ ਹੀ ਸਭ ਤੋਂ ਵੱਡੀ ਤਾਕਤ ਨੇ। ਕਿਸੇ ਵੀ ਦੇਸ਼ ਦੇ ਚਾਰ ਸਭ ਤੋਂ ਜ਼ਰੂਰੀ ਤੱਤ ਮੰਨੇ ਜਾਂਦੇ ਨੇ, ਜਿਨ੍ਹਾਂ 'ਚ ਪਹਿਲਾ ਲੋਕ, ਦੂਜਾ ਨਿਸ਼ਚਿਤ ਇਲਾਕਾ, ਤੀਜਾ ਸਰਕਾਰ ਤੇ ਚੌਥਾ ਪ੍ਰਭੂ ਸੱਤਾ। ਤੇ ਸਭ ਤੋਂ ਪਹਿਲਾ ਤੇ ਸਭ ਤੋਂ ਅਹਿਮ ਤੱਤ ਲੋਕ ਨੇ। ਜਿੱਥੇ ਲੋਕ ਨਾ ਹੋਣ, ਉੱਥੇ ਰਾਜ ਉੱਥੇ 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 ਰਾਜ ਜਾਂ ਦੇਸ਼ ਨਹੀਂ ਹੋ ਸਕਦਾ। ਲੋਕਾਂ ਨਾਲ ਹੈ। ਤਾਂ ਲੋਕ ਤਾਕਤ ਨੂੰ ਹਰ ਸਿਸਟਮ ਨੂੰ, ਹਰ ਸਰਕਾਰ ਨੂੰ ਮਹੱਤਵ ਦੇਣਾ ਚਾਹੀਦਾ ਹੈ। ਬਹੁਤ।